ਸਾਰਿਆਂ ਨੂੰ ਨਮਸਕਾਰ ਜੀ। ਅੱਜ ਜਿਹੜੀ ਧੋਬੀ ਬਾਜ਼ਾਰ 'ਚ ਲੜਾਈ ਹੋਈ ਹੈ ਮਹੰਤਾਂ ਦੀ, ਜਿਹੜੀ ਵਧਾਈ ਮੰਗਣ ਦੇ ਮਾਮਲੇ ਤੋਂ ਦੋ ਗਰੁੱਪਾਂ ਦੀ ਲੜਾਈ ਹੋਈ ਹੈ, ਉਹ ਬਹੁਤ ਮੰਦਭਾਗੀ ਘਟਨਾ ਹੋਈ ਹੈਗੀ, ਜਿਹੜਾ ਕਿ ਲੋਕਾਂ 'ਚ ਬਹੁਤ ਰੋਸ ਪਾਇਆ ਜਾ ਰਿਹਾ ਹੈ। ਇਸ ਨੂੰ ਮੱਦੇ ਨਜ਼ਰ ਰੱਖਦੇ ਹੋਏ ਵਪਾਰ ਮੰਡਲ ਨੇ ਇੱਕ ਫੈਸਲਾ ਲਿਆ ਹੈਗਾ, ਜਿਹੜੀ ਕਿ ਸਾਡੀ 29 ਤਰੀਕ ਨੂੰ ਮੀਟਿੰਗ ਰੱਖੀ ਗਈ ਹੈ ਸਨ ਸਿਟੀ ਕਲਾਸਿਕ 'ਚ, ਤੇ ਉਦੋਂ ਤੱਕ ਇਹਨਾਂ ਨੂੰ ਵਧਾਈ ਕਿਸੇ ਨੇ ਨਹੀਂ ਦੇਣੀ ਤੇ 29 ਤਰੀਕ ਤੋਂ ਜੋ ਫੈਸਲਾ ਹੋਊਗਾ ਉਹ ਲਾਗੂ ਹੋਊਗਾ, ਫਿਰ ਇਹਨਾਂ ਨੂੰ ਵਧਾਈ ਦੇਣੀ ਹੈ। ਜੇ ਕੋਈ ਗਰੁੱਪ ਕੋਈ ਧੱਕਾ ਕਰਦਾ ਜਾਂ ਧੱਕੇ ਨਾਲ ਮੰਗਣ ਆਉਂਦਾ ਹੈ, ਤਾਂ ਤੁਸੀਂ ਵਪਾਰ ਮੰਡਲ ਨੂੰ ਸੂਚਿਤ ਕਰੋ ਜੀ।
ਇਹ ਅੱਜ ਦਾ ਵਪਾਰ ਮੰਡਲ ਵੱਲੋਂ ਇਹ ਫੈਸਲਾ ਲਿੱਤਾ ਗਿਆ, ਜਿਹੜੀ ਅੱਜ ਇਹਨਾਂ ਦੀ ਲੜਾਈ ਹੋਈ ਸੀਗੀ, ਇਹਦੇ ਨਾਲ ਮਾਹੌਲ ਖਰਾਬ ਹੋ ਰਿਹਾ ਹੈਗਾ ਸ਼ਹਿਰ ਦਾ। ਇਹਨਾਂ ਦੇ ਗਰੁੱਪ ਜਿਹੜੇ ਹੈਗੇ ਮਹੰਤਾਂ ਦੇ, ਇਹ ਸ਼ਰਾਧਾਂ ਦੇ ਵਿੱਚ ਵੀ ਇਹਨਾਂ ਨੇ ਮੰਗਣਾ ਸ਼ੁਰੂ ਕਰਤਾ ਸੀਗਾ, ਜਦੋਂ ਕਿ ਸਾਡੇ ਧਰਮ ਦੇ ਅਨੁਸਾਰ ਸ਼ਰਾਧਾਂ ਦੇ ਵਿੱਚ ਤਾਂ ਅਸੀਂ ਕੋਈ ਨਵੀਂ ਚੀਜ਼ ਨਹੀਂ ਕਰਦੇ, ਕੋਈ ਵਧਾਈ ਵਾਲਾ ਕੰਮ ਨਹੀਂ ਕਰਦੇ, ਕੋਈ ਕੱਪੜਾ ਵਗੈਰਾ ਵੀ ਨਹੀਂ ਖਰੀਦਦੇ ਆਪਾਂ ਨਵਾਂ। ਤੇ ਇਹਨਾਂ ਦੇ ਗਰੁੱਪਾਂ ਨਾਲ ਸਾਡਾ ਤਾਲਮੇਲ ਹੋਇਆ ਹੈਗਾ। ਜਿਹੜੇ ਇਹਨਾਂ ਦੇ ਤਿੰਨ ਚਾਰ ਗਰੁੱਪ ਹੈਗੇ ਆ, ਉਹਨਾਂ ਦੇ ਨਾਲ ਮੀਟਿੰਗ ਕਰਨ ਤੋਂ ਬਾਅਦ ਜੋ ਵੀ ਫੈਸਲਾ ਹੋਊਗਾ ਉਹ ਤੁਹਾਨੂੰ ਸਾਰਿਆਂ ਨੂੰ ਦੱਸ ਦਿੱਤਾ ਜਾਊਗਾ, ਉਹ ਵਾਲਾ ਫੈਸਲਾ। ਉਸ ਤੋਂ ਬਾਅਦ ਜਿਹੜਾ ਹੈਗਾ ਇਹਨਾਂ ਨੂੰ ਜੋ ਵੀ ਡਿਸਾਈਡ ਹੋਊਗਾ, ਜਿੰਨੀ ਵਧਾਈ ਡਿਸਾਈਡ ਹੋਊਗੀ, ਉਨੀ ਵਧਾਈ ਜਿਹੜੀ ਇਹਨਾਂ ਨੂੰ ਦਿੱਤੀ ਜਾਊਗੀ। ਹਾਂ, ਉਸ ਤੋਂ ਹਾਲੇ ਤੱਕ ਮਤਲਬ ਇਹੀ ਹੈ ਸਾਹਮਣੇ ਆਇਆ ਹੈਗਾ ਸਾਡੇ ਵਪਾਰ ਮੰਡਲ ਦੀ ਮੀਟਿੰਗ ਦੇ ਵਿੱਚ ਕਿ ਉਦੋਂ ਤੱਕ ਆਪਾਂ ਕੋਈ ਵਧਾਈ ਨਹੀਂ ਦੇਣੀ। ਹੁਣ 29 ਤਰੀਕ ਦੀ ਮੀਟਿੰਗ ਹੋਊਗੀ, ਮੀਟਿੰਗ 'ਚ ਜੋ ਵੀ ਫੈਸਲਾ ਹੋਊਗਾ ਤੁਹਾਨੂੰ ਸਾਰੇ ਬਠਿੰਡੇ ਵਾਲਿਆਂ ਦੀ ਦੁਕਾਨਦਾਰਾਂ ਨੂੰ ਦੱਸ ਦਿੱਤਾ ਜਾਊਗਾ। ਉਦੋਂ ਤੱਕ ਕਿਸੇ ਵੀ ਗਰੁੱਪ ਨੂੰ ਕੋਈ ਵਧਾਈ ਨਹੀਂ ਦੇਣੀ।